ਪੁਆਧ ਕੇ ਪਿੰਡਾਂ ਪਾ ਇਹਨਾਂ ਨੇ 28 ਪਿੰਡਾਂ ਪਾ ਚੰਡੀਗੜ੍ਹ ਬਣਾ ਲਿਆ, ਉਹ ਵੀ ਪੰਜਾਬ ਕਾ। ਹਰਿਆਣਾ ਤੋਂ ਰਾਜਧਾਨੀ ਮੰਨਦਾ ਹੀ ਨਹੀਂ ਚੰਡੀਗੜ੍ਹ ਨੂੰ, ਫਿਰ ਵੀ ਪੰਜਾਬ ਦਾ ਨਾਮ ਬਦਨਾਮ। ਫਿਰ ਉਹ ਜਿਹੜੀ ਇੱਕ ਆਖਰੀ ਨਿਸ਼ਾਨੀ ਹੈ ਲਾਹੌਰ ਵਾਲੀ ਆਪਣੀ ਪੰਜਾਬ ਯੂਨੀਵਰਸਿਟੀ, ਉਹ ਵੀ ਨੇ ਮੈਂਬਰ ਘਟਾ ਕੇ।
ਤੁਸੀਂ ਪੁਆਧੀ ਬੋਲੀ, ਕਿਤੇ ਨਾ ਕਿਤੇ ਪੁਆਧ ਦੇ ਲੋਕ ਆਪਣੀ ਬੋਲੀ ਬੋਲਣ ਦੇ ਵਿੱਚ ਸ਼ਰਮ ਕਰਦੇ ਨੇ, ਜਦ ਕਿ ਇਹ ਗੁਰੂ ਸਾਹਿਬ ਦੀ ਬੋਲੀ ਇਹੀ ਹੈ। ਆਪਾਂ ਕਹਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਾ ਕੀ, ਇਹ ਪੁਆਧ ਦੀ ਬੋਲੀ ਹੈ। ਪੁਆਧੀ ਕਿਉਂ ਇਸ ਨੂੰ ਬੋਲਣ ਦੇ ਵਿੱਚ ਸ਼ਰਮ ਕਰਦੇ ਨੇ ਹੁਣ?
ਪਤਾ ਨਹੀਂ ਬਈ, ਜਿਹੜੇ ਕਰਾਂ ਇਹ ਤਾਂ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਆਪਣੇ ਗੁਰੂਆਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈਆਂ ਕਈ ਦਾ ਦਾ ਦੀ ਵੀ ਵਰਤਾਂ, ਮੈਂ ਤਾਂ ਨਹੀਂ ਨਹੀਂ, ਹੈ ਤਾਂ ਕਾ ਹੈ, ਪਰ ਕਈ ਦਾ ਵਰਤਾਂ, ਹਜੇ ਵੀ ਦਾ ਵਰਤਾਂ।
ਦਾ ਨਹੀਂ, ਕਾ।
ਪਤਾ ਨਹੀਂ ਉਹਨਾਂ ਨੂੰ ਪਤਾ ਨਹੀਂ ਕਿਆ ਭੁੱਲ ਚੁੱਕ ਉਹਨਾਂ ਤੇ ਹੋਈ ਵੀ ਹੈ। ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ, ਕਿਆ ਇਸ ਮਾ ਸ਼ਰਮ ਹੈ? ਆਪਣੀ ਬੋਲੀ ਹੈ ਉਹ, ਇਸ ਤੇ ਨਹੀਂ ਸ਼ਰਮ ਕਰਨੀ ਚਾਹੀਦੀ। ਜਿਹੜੇ ਜਿੱਥੇ ਉਹ ਐਡਾ ਸ਼ਹਿਰ ਬਸ ਗਿਆ ਪੁਆਧ ਪਾ, ਉਹ ਬੋਲੀ ਤੇ ਕੀ ਸ਼ਰਮ? ਆਪਣੀ ਬੋਲੀ ਹੈ ਉਹ, ਮਾਣ ਵਾਲੀ ਬੋਲੀ ਹੈ, ਇਸ ਤੇ ਨਹੀਂ ਸ਼ਰਮ ਕਰਨੀ ਚਾਹੀਦੀ। ਚੜ੍ਹਦੀ ਕਲਾ ਮਾ ਰਹਿ ਕੇ ਬੋਲਣੀ ਚਾਹੀਦੀ ਹੈ ਉਹ। ਮੈਂ ਤਾਂ ਨਹੀਂ ਕਹਿਣਾ ਚਾਹਾਂਗਾ ਬਾਈ, ਮੈਂ ਤਾਂ ਉਹੀ ਕਹਿ ਰਿਹਾ, ਜੇ 90 ਤੇ 31 ਮੈਂਬਰ ਹੋਏਗੇ ਨਾ, ਸਾਰੀ ਇਸ ਹੇਠ ਆ ਜਾਏਗੀ ਯੂਨੀਵਰਸਿਟੀ ਸੈਂਟਰ ਕੇ। ਪੰਜਾਬ ਕੀ ਤਾਂ ਰਹਿਣੇ ਕੀ ਨਹੀਂ, ਕੱਲਾ ਨਾਮ ਰਹਿ ਜਾਏਗਾ। ਆਣੇ ਵਾਲੇ ਟਾਈਮ ਮਾ ਨਾਮ ਵੀ ਨਾ ਚੇਂਜ ਕਰ ਦੇਣਾ।